ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਪੁਲਿਸ ਸਟੇਸ਼ਨ ਕੁਰਾਲੀ ਥਾਣਾ ਸਦਰ ਦੇ ਵੱਲੋਂ ਅੱਜ ਲਗਾਇਆ ਗਿਆ ਲੰਗਰ। ਸਮੂਹ ਸਟਾਫ ਥਾਣਾ ਸਦਰ ਕੁਰਾਲੀ ਦੇ ਵੱਲੋਂ ਲਗਾਇਆ ਗਿਆ ਗੁਰੂ ਦਾ ਲੰਗਰ। ਇਹ ਲੰਗਰ ਜੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਉਹਨਾਂ ਦੇ ਉਪਲਕਸ਼ ਦੇ ਵਿੱਚ ਲਗਾਇਆ ਗਿਆ।
ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ, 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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਸਾਰੇ ਕਰੋ ਜੀ ਕਿਰਪਾ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ।
ਤੇ ਸਵੇਰ ਤੋਂ ਹੀ ਲੰਗਰ ਚੱਲ ਰਿਹਾ?
ਸਵੇਰ ਤੋਂ ਸਰ, ਸਵੇਰ ਤੋਂ ਚੱਲ ਰਿਹਾ ਜੀ।
ਕਿੰਨੇ ਵਜੇ ਤੱਕ ਦੀ ਸੰਭਾਵਨਾ?
ਸਰ, ਸ਼ਾਮ ਨੂੰ 5-6 ਵੱਜ ਜਾਣੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਬਾਰਿਸ਼ ਨੇ ਥੋੜਾ ਜਿਹਾ ਕੰਮ
ਬਾਰਿਸ਼ ਕਰਕੇ ਥੋੜਾ ਜਿਹਾ ਉਹ ਦਿੱਕਤ ਆ ਰਹੀ ਹੈ ਜੀ।
ਹਾਂਜੀ, ਪਰ ਫਿਰ ਵੀ ਅਸੀਂ ਦੇਖ ਰਹੇ ਵੀ ਰਸ਼ ਪੂਰਾ, ਸੰਗਤ ਵਿੱਚ ਲੰਗਰ ਦੇ ਪ੍ਰਤੀ ਪੂਰਾ ਹੈਗਾ ਜੋਸ਼।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਹੋਰ ਵੀ ਕੀ ਕੀ ਲੰਗਰ ਅੱਗੇ ਲਗਾਉਂਦੇ ਹੋ ਹਰੇਕ ਪ੍ਰੋਗਰਾਮ ਦੇ ਉੱਪਰ?
ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਯਾਨੀ ਕਿ ਪ੍ਰਸ਼ਾਦਾ ਔਰ ਮਿਕਸ ਵੈਜ ਸਬਜ਼ੀ ਲਗਾਈ ਹੈ ਜੀ।
ਜੀ।
ਹਾਂਜੀ।
ਤੇ ਪੂਰਾ ਇਲਾਕੇ ਦਾ ਸਹਿਯੋਗ ਹੈ ਜੀ?
ਪੂਰਾ ਇਲਾਕੇ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ। ਬਾਕੀ ਮੁੱਖ ਅਫਸਰ ਥਾਣਾ ਸਦਰ ਕੁਰਾਲੀ ਵੱਲੋਂ ਉਹਨਾਂ ਦੇ ਸਹਿਯੋਗ ਔਰ ਪੂਰੇ ਸਟਾਫ ਦੇ ਸਹਿਯੋਗ ਨਾਲ ਹੀ ਇਹ ਲੰਗਰ ਲਗਾਇਆ ਜੀ।
ਲਓ ਬੜਾ ਸਾਹਿਬ ਮਿਹਰਬਾਨੀ ਜੀ।
ਜੀ। ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਘਰ ਲੰਗਰ ਚੱਲ ਰਿਹਾ। ਇੱਥੇ ਸਾਡਾ ਕੁਰਾਲੀ ਦਾ ਸਦਰ ਥਾਣਾ ਹੈ। ਇੱਥੋਂ ਦੇ ਸਾਰੇ ਕਰਮਚਾਰੀਆਂ ਨੇ ਬੜੇ ਪਿਆਰ ਅਤੇ ਉਤਸ਼ਾਹ ਦੇ ਨਾਲ ਸੁਮਿਲਤ ਹੋ ਕਰਕੇ ਉਹਨਾਂ ਦੀ ਯਾਦ ਅੰਦਰ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜੋ ਬਾਹਰ ਇਹਨਾਂ ਨੇ ਬੈਨਰ ਵੀ ਲਾਇਆ ਹੋਇਆ, ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਅਦ ਵਿੱਚ ਉਹ ਦਿਖਾਇਆ ਵੀ ਜਾਵੇ ਨਾਲ। ਤੇ ਉਹਦੇ ਸੰਬੰਧ ਵਿੱਚ ਬੜੇ ਉਤਸ਼ਾਹ ਦੇ ਨਾਲ ਇਹ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਸੇਵਾ ਕਰ ਰਹੇ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ ਹਰ ਸਾਲ ਦੀ ਤਰ੍ਹਾਂ। ਤੇ ਵਾਕਿਆ ਹੀ ਬਹੁਤ ਮਹਾਨ ਗੱਲ ਹੈ, ਜਿਵੇਂ ਕਵੀਰਾਜ ਕਵੀ ਅੱਲਾ ਯਾਰ ਖਾਂ ਜੋਗੀ ਜੀ ਹੋਏ ਨੇ, ਬੜੇ ਪਿਆਰੇ ਬਚਨ ਲਿਖੇ ਆ, ਕਹਿੰਦੇ, "बस एक ही तीर्थ है हिंद में यात्रा के लिए, जहीं बाप ने बेटे कटाए खुदा के लिए, चमक है मेहर की चमकौर तेरे ज़र्रों में, यहीं से बन के सितारे गए शमा के लिए।" ਉਹਨਾਂ ਦੀ ਮਹਾਨ ਸ਼ਹਾਦਤ ਦੇ ਸੰਬੰਧ ਵਿੱਚ ਜੋ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਗਏ ਤੇ ਦੋ ਸਰਹੰਦ ਦੇ ਸੰਬੰਧ ਵਿੱਚ ਜੋ ਅੱਜ ਦਾ ਸ਼ਹੀਦੀ ਦਿਹਾੜਾ ਸਮਾਗਮ ਕੀਤਾ ਜਾ ਰਿਹਾ ਅਤੇ ਇਹ ਸਮੂਹ ਸੰਗਤ ਅਤੇ ਇੱਥੋਂ ਦੇ ਥਾਣੇ ਦੇ ਕਰਮਚਾਰੀ ਬੜੇ ਉਤਸ਼ਾਹ ਦੇ ਨਾਲ ਹਰ ਸਾਲ ਦੇ ਅੰਦਰ ਇਸੇ ਤਰ੍ਹਾਂ ਹੀ ਕਰਦੇ ਨੇ ਸੇਵਾ, ਤੇ ਸਤਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਦੇ ਵਿੱਚ ਲਾਈ ਰੱਖਣ। ਤੇ ਸਾਡੇ ਵੀਰ ਬੜੇ ਉਤਸ਼ਾਹ ਦੇ ਨਾਲ ਨਾਲ ਕਵਰ ਵੀ ਕਰ ਰਹੇ ਨੇ, ਇਹਨਾਂ ਵੀ ਆਪਣੀ ਸੇਵਾ ਦੇ ਨਾਲ ਜੋੜੇ ਹੋਏ ਨੇ। ਗੁਰੂ ਸਾਰਿਆਂ ਤੇ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।